ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪਿਛਲੇ ਸਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਗਿੱਦੜਬਾਹੇ ਦੇ ਵਿੱਚ ਇੱਕ ਐਲਾਨ ਕੀਤਾ ਸੀ, ਇੱਕ ਨਵੀਂ ਨਹਿਰ ਬਣਾਉਣ ਦਾ ਐਲਾਨ ਕੀਤਾ ਸੀ, ਮਾਲਵਾ ਨਹਿਰ ਜਿਸ ਦਾ ਨਾਂ ਹੋਏਗਾ। ਪਰ ਪਿਛਲੇ ਕਈ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਕਿਸੇ ਨੂੰ ਕੋਈ ਖਬਰ ਨਹੀਂ ਹੈ ਕਿ ਇਸ ਨਹਿਰ ਦਾ ਕੰਮ ਕਦੋਂ ਸ਼ੁਰੂ ਹੋਵੇਗਾ, ਹੋਵੇਗਾ ਵੀ ਜਾਂ ਨਹੀਂ, ਜਾਂ ਸਿਰਫ ਇਹ ਇੱਕ ਐਲਾਨ ਹੀ ਬਣ ਕੇ ਰਹਿ ਜਾਵੇ। ਇੱਕ ਪਾਸੇ ਤਾਂ ਇਸ ਨਹਿਰ ਉੱਤੇ ਕਿਆਸਰਾਈਆਂ ਲੱਗ ਰਹੀਆਂ ਨੇ, ਪਰ ਉਧਰੋਂ ਕੇਂਦਰ ਸਰਕਾਰ ਨੇ ਵੀ ਇੱਕ ਨਵੀਂ ਨਹਿਰ ਬਣਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਇਹ ਨਹਿਰ, ਇਹ ਕਿਹਾ ਜਾ ਰਿਹਾ ਹੈ ਕਿ ਇਸ ਵਾਰ ਪਾਣੀ ਪੰਜਾਬ ਤੋਂ ਲੈ ਕੇ ਨਹੀਂ ਜਾਵੇਗੀ, ਬਲਕਿ ਪਾਣੀ ਪੰਜਾਬ ਦੇ ਵਿੱਚ ਲਿਆਂਦਾ ਜਾਵੇਗਾ। ਹੁਣ ਤੱਕ ਪਾਕਿਸਤਾਨ ਨੂੰ ਜਾ ਰਿਹਾ ਪਾਣੀ ਰੋਕਣ ਦੇ ਛੋਟੇ-ਮੋਟੇ ਕਦਮ ਹੀ ਚੁੱਕੇ ਗਏ ਸਨ, ਪਰ ਹੁਣ ਭਾਰਤ ਵੱਲੋਂ ਇਹਨਾਂ ਪਾਣੀਆਂ ਨੂੰ ਵਰਤਣ ਦੇ ਲਈ ਇੱਕ ਵੱਡੀ ਯੋਜਨਾ ਨੂੰ ਅਮਲ ਵਿੱਚ ਲਿਆਉਣ ਦਾ ਫੈਸਲਾ ਲਿਆ ਹੈ। ਜੰਮੂ ਕਸ਼ਮੀਰ ਤੋਂ ਇਹ ਪਾਣੀ ਪੰਜਾਬ, ਹਰਿਆਣਾ ਅਤੇ ਰਾਜਸਥਾਨ ਨੂੰ ਪਹੁੰਚਾਉਣ ਲਈ ਇੱਕ ਸੌ ਤੇਰਾਂ ਕਿਲੋਮੀਟਰ ਲੰਬੀ ਇੱਕ ਨਵੀਂ ਨਹਿਰ ਬਣਾਉਣ ਲਈ ਇੱਕ ਫਿਜ਼ੀਬਿਲਟੀ ਸਟੱਡੀ ਜਿਹੜੀ ਹੈ ਉਹਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸਭ ਤੋਂ ਪਹਿਲਾ ਕਦਮ ਕਿਸੇ ਵੀ ਪ੍ਰੋਜੈਕਟ ਨੂੰ ਬਣਾਉਣ ਵਾਸਤੇ ਇਹੀ ਹੁੰਦਾ ਹੈ ਕਿ ਉਹਦੀ ਫਿਜ਼ੀਬਿਲਟੀ ਸਟੱਡੀ ਕੀਤੀ ਜਾਵੇ, ਕੀ ਮੁਸ਼ਕਿਲਾਂ ਆਉਣਗੀਆਂ, ਕੀ ਇਹ ਮੁਮਕਿਨ ਹੈ ਜਾਂ ਨਹੀਂ, ਜਾਂ ਕਿਸ ਤਰੀਕੇ ਨਾਲ ਇਹ ਕੰਮ ਨੇਪਰੇ ਚੜ੍ਹੇਗਾ। ਇਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਦੇਖੀਆਂ ਜਾਂਦੀਆਂ। ਇਸ ਦੇ ਨਾਲ ਹੀ ਕੇਂਦਰ ਸਰਕਾਰ ਜੰਮੂ ਕਸ਼ਮੀਰ ਤੋਂ ਕਠੂਆ ਦੇ ਵਿੱਚ ਉੱਜ ਨਦੀ ਦੇ ਉੱਤੇ ਇੱਕ ਪ੍ਰੋਜੈਕਟ ਸੀ, ਹਾਈਡਲ ਪ੍ਰੋਜੈਕਟ, ਉਸ ਨੂੰ ਵੀ ਮੁੜ ਸੁਰਜੀਤ ਕਰਨ ਜਾ ਰਹੀ ਹੈ, ਜੋ ਕਿ ਕਈ ਸਾਲਾਂ ਤੋਂ ਲਟਕਿਆ ਹੋਇਆ ਸੀ। ਇਹ ਮਲਟੀਪਰਪਸ ਪ੍ਰੋਜੈਕਟ ਜਿਹੜਾ ਹੈ ਉਹ ਬਿਜਲੀ, ਸਿੰਚਾਈ ਅਤੇ ਪੀਣ ਵਾਲੀ ਪਾਣੀ ਜਿਹੜਾ ਹੈ ਮੁਹੱਈਆ ਕਰਾਉਣ ਦੇ ਵਿੱਚ ਕਾਫੀ ਮਦਦਗਾਰ ਸਾਬਤ ਹੋਵੇਗਾ। ਜਿਹੜੀ ਇਹ ਨਹਿਰ ਬਣਨ ਜਾ ਰਹੀ ਹੈ, ਇਹ ਚਨਾਬ ਰਿਵਰ ਨੂੰ ਰਾਵੀ, ਬਿਆਸ ਅਤੇ ਸਤਲੁਜ ਦੇ ਨਾਲ ਜੋੜੇਗੀ, ਜਿਸ ਨਾਲ ਨਾ ਸਿਰਫ ਪੂਰਬੀ ਦਰਿਆਵਾਂ ਦੇ ਰਾਵੀ, ਬਿਆਸ ਅਤੇ ਸਤਲੁਜ, ਇਹਨਾਂ ਨੂੰ ਪੂਰਬੀ ਦਰਿਆ ਕਿਹਾ ਜਾਂਦਾ ਹੈ, ਇਹਨਾਂ ਦਾ ਪੂਰਾ ਪਾਣੀ ਵਰਤਣ ਦੇ ਵਿੱਚ ਮਦਦ ਮਿਲੇਗੀ, ਪਰ ਇਸ ਦੇ ਨਾਲ ਨਾਲ ਜਿਹੜੇ ਪੱਛਮੀ ਦਰਿਆ ਨੇ, ਸਿੰਧੂ, ਜੇਹਲਮ ਤੇ ਚਨਾਬ, ਇਹਨਾਂ ਦਾ ਵੀ ਪੂਰਾ ਹਿੱਸਾ ਵਰਤਿਆ ਜਾ ਸਕੇਗਾ। ਵਾਧੂ ਪਾਣੀ ਪਾਕਿਸਤਾਨ ਨੂੰ ਜਾਣ ਤੋਂ ਰੋਕਿਆ ਜਾਵੇਗਾ। ਗ੍ਰਹਿ ਮੰਤਰੀ amitshah ਵੱਲੋਂ ਇਹ ਐਲਾਨ ਕੀਤਾ ਗਿਆ ਕਿ ਸਿੰਧੂ ਦਰਿਆ ਦਾ ਪਾਣੀ ਹੁਣ ਰਾਜਸਥਾਨ ਦੇ ਗੰਗਾ ਨਗਰ ਦੇ ਵਿੱਚ ਪਹੁੰਚਾਇਆ ਜਾਵੇਗਾ ਤੇ ਇਸ ਨਹਿਰ ਦੇ ਨਾਲ ਤੇ ਇਹ ਸਾਰਾ ਕੰਮ ਜਿਹੜਾ ਹੈ ਤਿੰਨ ਸਾਲ ਦੇ ਵਿੱਚ ਵਿੱਚ ਮੁਕੰਮਲ ਕਰ ਲਿਆ ਜਾਵੇਗਾ। ਤਿੰਨ ਸਾਲਾਂ ਦੇ ਅੰਦਰ ਪਾਣੀ ਗੰਗਾ ਨਗਰ ਪਹੁੰਚ ਜਾਵੇਗਾ, ਇਹ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ। ਇਸ ਨਾਲ ਸਿੰਚਾਈ ਦਾ ਲਾਭ ਇੱਕ ਵੱਡੇ ਖੇਤਰ ਨੂੰ ਮਿਲੇਗਾ, ਜਦਕਿ ਪਾਕਿਸਤਾਨ ਪਾਣੀ ਦੇ ਤੁਪਕੇ ਤੁਪਕੇ ਨੂੰ ਤਰਸੇਗਾ, ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ।
ਇਸ ਪ੍ਰੋਜੈਕਟ ਦੇ ਨਾਲ ਜੁੜੇ ਸੂਤਰ ਦੱਸਦੇ ਹਨ ਕਿ ਚਨਾਬ, ਰਾਵੀ, ਬਿਆਸ ਤੇ ਸਤਲੁਜ ਲਿੰਕ ਇਸ ਤਰੀਕੇ ਨਾਲ ਘੜਿਆ ਜਾ ਰਿਹਾ ਹੈ ਤਾਂ ਕਿ ਪੰਜਾਬ, ਹਰਿਆਣਾ, ਜੰਮੂ ਅਤੇ ਰਾਜਸਥਾਨ ਦੇ ਵਿੱਚੋਂ ਜੋ ਮੌਜੂਦਾ ਨਹਿਰਾਂ ਦਾ ਜਾਲ ਹੈ, ਉਸ ਨੂੰ ਤੇਰਾਂ ਥਾਵਾਂ ਤੇ ਜੋੜਿਆ ਜਾਵੇਗਾ ਤਾਂ ਕਿ ਪਾਣੀ ਇੰਦਰਾ ਗਾਂਧੀ ਕੈਨਾਲ ਜਿਹੜੀ ਹੈ, ਸਤਲੁਜ ਤੇ ਬਿਆਸ ਚੱਲਦੀ ਹੈ, ਉਸ ਦੇ ਵਿੱਚ ਲਿਆਂਦਾ ਜਾ ਸਕੇ। Manohar Parrikar Institute of of Defence Studies and Analysis ਦੇ ਸੀਨੀਅਰ ਫੈਲੋ ਉੱਤਮ ਸਿਨਹਾ, ਉਹ ਕਹਿੰਦੇ ਹਨ ਕਿ ਜੰਮੂ ਕਸ਼ਮੀਰ ਤੋਂ ਵਾਧੂ ਪਾਣੀ ਨੂੰ ਪੰਜਾਬ, ਹਰਿਆਣਾ ਤੇ ਰਾਜਸਥਾਨ ਵੱਲ ਮੋੜਨ ਦੇ ਨਾਲ ਖੇਤਰੀ ਪਾਣੀ ਦੀ ਉਪਲਬਧਤਾ ਦੇ ਵਿੱਚ ਸਥਿਰਤਾ ਲਿਆਵੇਗਾ। ਬਦਲਦੇ ਮੌਸਮ ਅਤੇ ਮੌਨਸੂਨ ਦੇ ਬਦਲਦੇ ਪੈਟਰਨ ਦੇ ਇਸ ਮਾਹੌਲ ਦੇ ਵਿੱਚ ਅੰਦਰੂਨੀ ਪਾਣੀ ਦੀ ਵੰਡ ਤੇ ਵਰਤੋਂ ਭਾਰਤ ਵਿੱਚ ਪਾਣੀ ਦੀ ਸਥਿਤੀ ਜਿਹੜੀ ਹੈ, ਉਹਦੇ ਵਿੱਚ ਕਾਫੀ ਲਚਕੀਲਾਪਨ ਲਿਆਵੇਗੀ। ਜਿਹੜੀ ਕਲਾਈਮੇਟ ਚੇਂਜ ਹੋ ਰਹੀ ਹੈ, ਬੇਮੌਸਮੀਆਂ ਬਰਸਾਤਾਂ ਹੋ ਰਹੀਆਂ ਨੇ, ਉਹ ਪੈਟਰਨ ਸਾਰਾ ਬਦਲ ਰਿਹਾ, ਉਹਦੇ ਨਾਲ ਖੇਤੀ ਦੇ ਉੱਤੇ ਵੀ ਕਾਫੀ ਅਸਰ ਪੈਂਦਾ ਹੈ। ਉਹ ਸਾਰੀਆਂ ਚੀਜ਼ਾਂ ਦੇ ਚਲਦੇ ਜੇ ਇਹ ਪਾਣੀ ਭਾਰਤ ਸਰਕਾਰ ਵਰਤਣ ਦੇ ਵਿੱਚ ਕਾਮਯਾਬ ਹੁੰਦੀ ਹੈ, ਇਹਨੂੰ ਪੰਜਾਬ ਹਰਿਆਣਾ ਦੇ ਵਿੱਚ ਲਿਆਉਣ ਦੇ ਵਿੱਚ ਕਾਮਯਾਬ ਹੁੰਦੀ ਹੈ, ਤਾਂ ਇਹਨਾਂ ਚੀਜ਼ਾਂ ਦਾ ਜਿਹੜਾ ਬੁਰਾ ਪ੍ਰਭਾਵ ਪੈਣਾ ਸੀ, ਉਸ ਤੋਂ ਬਚਿਆ ਜਾ ਸਕੇਗਾ, ਇਹ ਦਾਅਵਾ ਵੀ ਕੀਤਾ ਜਾ। ਨਵੇਂ ਤੇ ਪੁਰਾਣੇ ਨਹਿਰੀ ਢਾਂਚਿਆਂ ਨੂੰ ਆਪਸ ਦੇ ਵਿੱਚ ਪੰਜਾਬ ਅਤੇ ਜੰਮੂ ਕਸ਼ਮੀਰ ਖੇਤਰ ਦੇ ਵਿੱਚ ਸੁਰੰਗਾਂ ਦੀ ਮਦਦ ਦੇ ਨਾਲ ਜੋੜਿਆ ਜਾਵੇਗਾ। ਸੂਤਰਾਂ ਦੇ ਮੁਤਾਬਕ ਇੱਕ ਸੌ ਤੇਰਾਂ ਕਿਲੋਮੀਟਰ ਲੰਬੀ ਇਸ ਨਹਿਰ ਦਾ ਕੰਮ ਪੜਾਵਾਂ ਦੇ ਵਿੱਚ ਪੂਰਾ ਕੀਤਾ ਜਾਵੇਗਾ ਤੇ ਜਿਹੜੀਆਂ ਤੇਰਾਂ ਥਾਵਾਂ ਤੇ ਮੌਜੂਦਾ ਨਹਿਰਾਂ ਦੇ ਨਾਲ ਜੋੜਿਆ ਜਾਣਾ ਹੈ, ਉਹਨਾਂ ਨੂੰ ਪ੍ਰਾਥਮਿਕਤਾ ਦਿੱਤੀ ਜਾਵੇਗੀ। ਪਹਿਲਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਉਹਨਾਂ ਤੇਰਾਂ ਥਾਵਾਂ ਦੇ ਵਿੱਚ ਹੀ ਹੋਵੇਗਾ। ਇਸ ਦੇ ਨਾਲ ਹੀ ਚਨਾਬ ਤੋਂ ਪਾਣੀ ਲਿਆ ਰਿਹਾ ਜਿਹੜਾ ਰਣਬੀਰ ਕੈਨਾਲ ਹੈ, ਉਸ ਦੀ ਲੰਬਾਈ ਜਿਹੜੀ ਹੈ, ਉਹਨੂੰ ਵੀ ਦੁੱਗਣਾ ਕੀਤਾ ਜਾਏਗਾ। ਸੱਠ ਕਿਲੋਮੀਟਰ ਦੀ ਇਹ ਨਹਿਰ ਹੈ, ਇਸ ਨੂੰ ਦੁੱਗਣਾ ਕਰਕੇ ਇੱਕ ਸੌ ਵੀਹ ਕਿਲੋਮੀਟਰ ਦਾ ਬਣਾਇਆ ਜਾਏਗਾ। ਇੱਕ ਹੋਰ ਨਹਿਰ ਹੈ ਪ੍ਰਤਾਪ ਕੈਨਾਲ, ਉਸ ਦੀ ਵੀ ਪੂਰੀ ਕਪੈਸਿਟੀ ਦੇ ਵਿੱਚ ਵਰਤੋਂ ਹੋ ਸਕੇ, ਉਸ ਤੇ ਵੀ ਯਤਨ ਕੀਤੇ ਜਾਣਗੇ। ਇਸ ਤੋਂ ਇਲਾਵਾ ਉੱਜ ਦਰਿਆ ਤੇ ਰਾਵੀ ਬਿਆਸ ਨੂੰ ਜੋੜਨ ਦੀ ਯੋਜਨਾ ਸੀ ਤਾਂ ਕਿ ਪਾਕਿਸਤਾਨ ਨੂੰ ਵਾਧੂ ਪਾਣੀ ਜਾਣ ਤੋਂ ਰੋਕਿਆ ਜਾ ਸਕੇ, ਉਸ ਨੂੰ ਵੀ ਵੱਡੇ ਪੱਧਰ ਤੇ ਦੁਬਾਰਾ ਸ਼ੁਰੂ ਕੀਤਾ ਜਾਵੇਗਾ। ਇਸ ਦੇ ਨਾਲ ਇੱਕ ਸੁਰੰਗ ਜ਼ਰੀਏ ਰਾਵੀ ਦਾ ਪਾਣੀ ਬਿਆਸ ਦੇ ਵਿੱਚ ਪਾਇਆ ਜਾਏਗਾ ਤਾਂ ਕਿ ਭਾਰਤ ਆਪਣੇ ਹਿੱਸੇ ਦੇ ਪੂਰੇ ਪਾਣੀ ਦੀ ਵਰਤੋਂ ਕਰ ਸਕੇ। ਅਪ੍ਰੈਲ ਦੇ ਵਿੱਚ ਪਹਿਲਗਾਮ ਤੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਉੱਨੀ ਸੌ ਸੱਠ ਦੇ ਵਿੱਚ ਇੰਡਸ ਵਾਟਰ ਟ੍ਰੀਟੀ ਜਿਹੜੀ ਸਾਈਨ ਹੋਈ ਸੀ, ਭਾਰਤ ਵੱਲੋਂ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਹੀ ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਰੋਕਣ ਦੀਆਂ ਗੱਲਾਂ ਵੀ ਛਿੜ ਗਈਆਂ ਸਨ। ਹੁਣ ਤੱਕ ਜੋ ਕਦਮ ਭਾਰਤ ਸਰਕਾਰ ਵੱਲੋਂ ਚੱਕੇ ਗਏ ਹਨ, ਉਹ ਚਨਾਬ ਦਰਿਆ ਤੇ ਬਣੇ ਜਿਹੜੇ run of the river hydro projects ਨੇ, ਬਗਲੀਹਾਰ ਤੇ ਸਲਾਲ, ਉਹਨਾਂ ਦੇ ਉੱਪਰ ਹੀ ਚੱਕੇ ਗਏ ਨੇ ਤੇ ਚਨਾਬ ਦਰਿਆ ਤੇ ਜਿਹੜੇ ਇਹ ਦੋ ਹਾਈਡਰੋ ਬਣੇ ਹੋਏ ਨੇ, ਪ੍ਰੋਜੈਕਟ ਬਣੇ ਹੋਏ ਨੇ, ਉੱਥੇ ਹੀ ਪਾਣੀ ਨੂੰ ਰੋਕਿਆ ਗਿਆ ਹੈ ਕਾਫੀ ਵਾਰ ਤੇ ਥੋੜ੍ਹੀ ਥੋੜ੍ਹਾ ਕਰਕੇ ਛੱਡਿਆ ਵੀ ਗਿਆ ਹੈ। ਉਹਨਾਂ ਦੋ ਥਾਵਾਂ ਤੇ ਹੀ ਇਹ ਕਦਮ ਚੱਕੇ ਗਏ ਨੇ।
ਤੇ ਜਿਹੜੇ ਰੈਜ਼ਰਵੋਇਰ ਦੀ ਫਲਸ਼ਿੰਗ ਹੁੰਦੀ ਹੈ ਤੇ ਡੀਸਿਲਟਿੰਗ ਹੁੰਦੀ ਹੈ, ਉਹ ਹੀ ਦੋ ਕੰਮ ਜਿਹੜੇ ਨੇ ਹੁਣ ਤੱਕ ਕੀਤੇ ਜਾ ਰਹੇ ਸੀ। ਉਹੀ ਹੁਣ ਤੱਕ ਇਹ ਕਿਹਾ ਜਾ ਰਿਹਾ ਹੈ ਕਿ ਇੰਨੇ ਕੁ ਕਦਮ ਹੀ ਭਾਰਤ ਵੱਲੋਂ ਚੱਕੇ ਜਾ ਸਕਦੇ, ਇਸ ਤੋਂ ਵੱਧ ਕੁਝ ਕੀਤਾ ਨਹੀਂ ਜਾ ਸਕਦਾ ਸੀ। ਲੇਕਿਨ ਹੁਣ ਇਸ ਪਾਣੀ ਨੂੰ ਪਰ ਇਸ ਨਾਲ ਪਾਣੀ ਨੂੰ ਵਰਤਿਆ ਜਿਹੜਾ ਨਹੀਂ ਜਾ ਸਕੇਗਾ, ਸਿਰਫ ਇੱਕ ਅਨਿਸ਼ਚਿਤਤਾ ਹੀ ਪੈਦਾ ਕੀਤੀ ਜਾ ਸਕਦੀ ਸੀ ਤਾਂ ਕਿ ਪਾਕਿਸਤਾਨ ਨੂੰ ਇਸ ਗੱਲ ਦਾ ਅੰਦਾਜ਼ਾ ਹੀ ਨਾ ਲੱਗ ਸਕੇ ਕਿ ਪਾਣੀ ਭਾਰਤ ਤੋਂ ਕਿੰਨਾ ਆਉਣਾ ਹੈ ਜਾਂ ਕਦੋਂ ਆਉਣਾ ਹੈ। ਇਸ ਤਰੀਕੇ ਦੇ ਕਦਮ ਹੀ ਹੁਣ ਤੱਕ ਚੱਕੇ ਗਏ ਸੀ। ਇਸ ਤੋਂ ਇਲਾਵਾ ਚਾਰ ਹੋਰ ਹਾਈਡਰੋ ਪ੍ਰੋਜੈਕਟਸ ਨੇ ਜਿਨ੍ਹਾਂ ਦੇ ਉੱਤੇ ਕੰਮ ਜਿਹੜਾ ਸ਼ੁਰੂ ਹੋਣਾ ਸੀ, ਹਜੇ ਨਿਰਮਾਣ ਅਧੀਨ ਨੇ। ਇੱਕ ਉਹਨਾਂ ਦੇ ਵਿੱਚੋਂ ਹੈ ਪਰਲਦੁਲ ਹਜ਼ਾਰ ਮੈਗਾਵਾਟ ਦਾ, ਰਤਲੇ ਸਾਢੇ ਅੱਠ ਸੌ ਮੈਗਾਵਾਟ ਦਾ, ਕੀਰੂ ਛੇ ਸੌ ਚਾਲੀ ਮੈਗਾਵਾਟ ਦਾ ਤੇ ਕਵਾਰ ਪੰਜ ਸੌ ਚਾਲੀ ਮੈਗਾਵਾਟ ਦਾ। ਇਹਨਾਂ ਦੇ ਕੰਮ ਦੇ ਵਿੱਚ ਵੀ ਤੇਜ਼ੀ ਲਿਆਉਣ ਦੀ ਗੱਲ ਚੱਲ ਰਹੀ ਹੈ ਤੇ ਇਹਨਾਂ ਨੂੰ ਜਲਦੀ ਮੁਕੰਮਲ ਕਰਨ ਦੇ ਲਈ ਵੀ ਪੂਰੇ ਯਤਨ ਕੀਤੇ ਜਾਣਗੇ ਕਿ ਇਹ ਚਾਰ ਹਾਈਡਰੋ ਪਾਵਰ ਪ੍ਰੋਜੈਕਟ ਉਸ ਤੇ ਜੰਮੂ ਕਸ਼ਮੀਰ ਦੇ ਵਿੱਚ ਨਵੇਂ ਬਣਾ ਲਏ ਜਾਣ। ਪਹਿਲਾਂ ਪਾਕਿਸਤਾਨ ਦੇ ਇਤਰਾਜ਼ ਦੇ ਚੱਲਦਿਆਂ ਇਹ ਕੰਮ ਕਈ ਵਾਰ ਰੋਕਣੇ ਪੈਂਦੇ ਸੀ, ਪਰ ਹੁਣ ਇਹਨਾਂ ਨੂੰ ਜੰਗੀ ਪੱਧਰ ਤੇ ਪੂਰਾ ਕਰਨ ਦੀਆਂ ਵੀ ਸਾਰੀਆਂ ਤਿਆਰੀਆਂ ਹੋ ਗਈਆਂ ਨੇ। ਜਦੋਂ ਇਹ ਇੰਡਸ ਵਾਟਰ ਟ੍ਰੀਟੀ ਭਾਰਤ ਵੱਲੋਂ ਖਾਰਜ ਕੀਤੀ ਗਈ ਸੀ ਤਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਹੋਰ ਵੀ ਕਈ ਹਲਕਿਆਂ ਦੇ ਵਿੱਚ ਇਹ ਆਵਾਜ਼ਾਂ ਉੱਠੀਆਂ ਸੀ, ਇਹ ਸਵਾਲ ਚੱਕੇ ਗਏ ਸੀ ਕਿ ਤੁਸੀਂ ਐਲਾਨ ਤਾਂ ਕਰ ਦਿੱਤਾ ਹੈ, ਪਰ ਪਾਣੀ ਨੂੰ ਰੋਕੋਗੇ ਕਿਵੇਂ? ਦਰਿਆਵਾਂ ਦੇ ਚੱਲਦੇ ਪਾਣੀ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ? ਉਦੋਂ ਜਦੋਂ ਤੁਹਾਡੇ ਕੋਲ ਕੋਈ ਵੱਡੇ ਡੈਮ ਉਸ ਖੇਤਰ ਦੇ ਵਿੱਚ ਉਹਨਾਂ ਦਰਿਆਵਾਂ ਤੇ ਨਹੀਂ ਬਣਾਏ ਗਏ, ਜਿਵੇਂ ਕਿ ਭਾਖੜਾ ਡੈਮ ਹੈ, ਇਸ ਦੀਆਂ ਕਪੈਸਿਟੀਆਂ, ਜਾਂ ਨਰਮਦਾ ਡੈਮ ਹੈ, ਇਹਨਾਂ ਦੀ ਪਾਣੀ ਨੂੰ ਸਟੋਰ ਕਰਨ ਦੀ ਰੈਜ਼ਰਵੋਇਰ ਦੀ ਕਪੈਸਿਟੀ ਬਹੁਤ ਜ਼ਿਆਦਾ ਹੈ। ਪਰ ਜੰਮੂ ਕਸ਼ਮੀਰ 'ਚ ਇਸ ਤਰੀਕੇ ਦਾ ਜਿਹੜਾ ਕੋਈ ਵੀ ਵੱਡਾ ਡੈਮ ਨਹੀਂ ਬਣਾਇਆ ਗਿਆ ਹੈ। ਜਿਹੜੇ run of the river project ਨੇ, ਉਹੀ ਨੇ ਜਿੱਥੇ ਪਾਣੀ ਨੂੰ ਸਟੋਰ ਨਹੀਂ ਕੀਤਾ ਜਾ ਸਕਦਾ, ਥੋੜ੍ਹਾ ਬਹੁਤ ਉਹਨਾਂ ਨੂੰ ਚੱਲਦੇ ਪਾਣੀ ਨੂੰ ਹੀ ਬਿਜਲੀ ਬਣਾਉਣ ਦੇ ਲਈ ਵਰਤਿਆ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਸਵਾਲ ਭਾਰਤ ਸਰਕਾਰ ਦੇ ਉੱਠੇ ਸੀਗੇ ਕਿ ਸਿਰਫ ਐਲਾਨ ਕੀਤਾ ਜਾ ਰਿਹਾ ਹੈ, ਲੋਕ ਦਿਖਾਵਾ ਕੀਤਾ ਜਾ ਰਿਹਾ ਹੈ, ਪਾਣੀ ਰੋਕਿਆ ਨਹੀਂ ਜਾ ਸਕਦਾ, ਪਾਣੀ ਇਸੇ ਤਰੀਕੇ ਨਾਲ ਚੱਲਦਾ ਰਹੇਗਾ, ਜਾਂਦਾ ਰਹੇਗਾ ਜਿਵੇਂ ਕਿ ਪਹਿਲਾਂ ਜਾਂਦਾ ਸੀ। ਪਰ ਹੁਣ ਜਿਹੜਾ ਇਸ ਨਹਿਰ ਨੂੰ ਬਣਾਉਣ ਦਾ ਪ੍ਰੋਜੈਕਟ ਅਨਾਉਂਸ ਕੀਤਾ ਗਿਆ ਹੈ, ਗ੍ਰਹਿ ਮੰਤਰੀ ਵੱਲੋਂ ਇਸ ਦੀ ਘੋਸ਼ਣਾ ਕੀਤੀ ਗਈ ਹੈ, ਉਸ ਦੇ ਨਾਲ ਇੱਕ ਗੱਲ ਤਾਂ ਕਲੀਅਰ ਹੋ ਗਈ ਹੈ ਕਿ ਭਾਰਤ ਸਰਕਾਰ ਇਸ ਸਮਝੌਤੇ ਨੂੰ ਰੱਦ ਕਰਨ ਦੇ ਉੱਤੇ ਉਸ ਦੇ ਜਿਹੜੇ ਇਰਾਦੇ ਨੇ ਉਹ ਬੜੇ ਪੁਖਤਾ ਨੇ, ਸਖਤ ਇਰਾਦੇ ਨੇ। ਤੇ ਇਹ ਨਹਿਰ ਦਾ ਕੰਮ ਜਦੋਂ ਕੰਪਲੀਟ ਹੋ ਜਾਏਗਾ, ਜਿਵੇਂ ਕਿਹਾ ਜਾ ਰਿਹਾ ਹੈ ਕਿ ਤਿੰਨ ਸਾਲ ਦੇ ਵਿੱਚ ਇਹ ਕੰਮ ਮੁਕੰਮਲ ਕਰਨਾ ਹੈ, ਤਾਂ ਤਿੰਨਾਂ ਸਾਲਾਂ ਦੇ ਅੰਦਰ ਅੰਦਰ ਜਿਹੜਾ ਵਾਧੂ ਪਾਣੀ ਜਾ ਰਿਹਾ ਹੈ ਉਸ ਨੂੰ ਰੋਕਣ ਦੇ ਵਿੱਚ ਤੇ ਰੋਕਣ ਦੇ ਨਾਲ ਨਾਲ ਉਹਦੀ ਵਰਤੋਂ ਕਰਨ ਦੇ ਵਿੱਚ ਵੀ ਸਫਲਤਾ ਭਾਰਤ ਹਾਸਲ ਕਰ ਲਵੇਗਾ। ਤੇ ਜਿਹੜੀਆਂ ਰਾਜਸਥਾਨ, ਹਰਿਆਣਾ ਜਾਂ ਪੰਜਾਬ ਦੇ ਵਿੱਚ ਪਾਣੀ ਦੀ ਕਮੀ ਹੈ, ਸਿੰਚਾਈ ਦੇ ਲਈ ਪਾਣੀ ਚਾਹੀਦਾ ਹੁੰਦਾ ਹੈ, ਉਸ ਦੀ ਕਮੀ ਵੀ ਦੂਰ ਹੋ ਜਾਏਗੀ। ਇਸ ਇਹ ਵੀ ਸੁਨਿਸ਼ਚਿਤ ਬਣਾ ਲਿਆ ਜਾਏਗਾ। ਜਿਹੜੇ ਪਾਵਰ ਪ੍ਰੋਜੈਕਟ ਹੋਰ ਤੇ ਤਿਆਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਜਿਨ੍ਹਾਂ ਨੂੰ ਮੁਕੰਮਲ ਕਰਨ ਦੀ ਗੱਲ ਕਹੀ ਜਾ ਰਹੀ ਹੈ, ਉਹ ਵੀ ਉਸ ਤਰੀਕੇ ਨਾਲ ਬਣਾਏ ਜਾ ਰਹੇ ਨੇ ਤਾਂ ਕਿ ਉਹਨਾਂ ਦੇ ਵਿੱਚ ਵੀ ਪਾਣੀ ਸਟੋਰ ਕੀਤਾ ਜਾ ਸਕੇ ਕਾਫੀ। ਸੋ ਇਸ ਜਿਹੜੇ ਇਹ ਕਦਮ ਭਾਰਤ ਸਰਕਾਰ ਵੱਲੋਂ ਚੱਕੇ ਜਾ ਰਹੇ ਨੇ, ਉਸ ਤੋਂ ਇਹ ਸਾਫ਼ ਹੋ ਰਿਹਾ ਹੈ ਕਿ ਭਾਰਤ ਦਾ ਇਰਾਦਾ ਹੈ, ਪੂਰੇ ਤਰੀਕੇ ਨਾਲ ਪਾਕਿਸਤਾਨ ਨੂੰ ਜਾ ਰਹੇ ਪਾਣੀ ਨੂੰ ਰੋਕਣ ਦਾ ਇਰਾਦਾ ਹੈ। ਤੇ ਪਾਕਿਸਤਾਨ ਕੀ ਚੁੱਪ ਕਰਕੇ ਬੈਠਾ ਰਹੇਗਾ? ਕੀ ਪਾਕਿਸਤਾਨ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕੀਤੀ ਜਾਏਗੀ ਕਿ ਭਾਰਤ ਸਰਕਾਰ ਨੂੰ ਰੋਕਿਆ ਜਾ ਸਕੇ? ਨਹੀਂ, ਅਜਿਹਾ ਵੀ ਨਹੀਂ ਹੈ। ਜੋ ਹੁਣ ਤੱਕ ਇਸ ਸਮਝੌਤੇ ਨੂੰ ਰੱਦ ਕਰਨ ਤੋਂ ਬਾਅਦ ਆਵਾਜ਼ਾਂ ਪਾਕਿਸਤਾਨ ਤੋਂ ਆ ਰਹੀਆਂ ਸੀ, ਉਹ ਇਸ ਤਰ੍ਹਾਂ ਦੀਆਂ ਸੀ ਕਿ ਜੇ ਪਾਣੀ ਨੂੰ ਰੋਕੋਗੇ ਤਾਂ ਜੰਗ ਭਾਰਤ ਨਾਲ ਜ਼ਰੂਰ ਹੋਏਗੀ। ਇਸ ਤਰ੍ਹਾਂ ਦੇ ਬਿਆਨ ਆਏ ਸੀ। ਬਿਲਾਵਲ ਭੁੱਟੋ ਵੱਲੋਂ ਤਾਂ ਇਸ ਤਰ੍ਹਾਂ ਦਾ ਵੀ ਬਿਆਨ ਦਿੱਤਾ ਗਿਆ ਸੀ ਕਿ ਇਹਨਾਂ ਦਰਿਆਵਾਂ ਦੇ ਵਿੱਚ ਜਾਂ ਤਾਂ ਪਾਣੀ ਵਹੇਗਾ ਤੇ ਜਾਂ ਫਿਰ ਭਾਰਤੀਆਂ ਦਾ ਲਹੂ ਵਹੇਗਾ। ਇਸ ਤਰ੍ਹਾਂ ਦੇ ਬਿਆਨ ਵੀ ਜਿਹੜੇ ਨੇ ਉਹਨਾਂ ਵੱਲੋਂ ਆਏ ਨੇ। ਸੋ ਉਹ ਚੁੱਪ ਕਰਕੇ ਬੈਠ ਜਾਣਗੇ, ਅਜਿਹਾ ਵੀ ਨਹੀਂ ਹੈ। ਔਰ ਇਕੱਲੇ ਬਿਆਨਾਂ ਦੀ ਗੱਲ ਨਹੀਂ, ਪਾਕਿਸਤਾਨ ਦੀ ਖੇਤੀ, ਇਹ ਕਿਹਾ ਜਾ ਰਿਹਾ ਹੈ ਕਿ ਸੱਤਰ ਫੀਸਦੀ ਖੇਤੀ ਜਿਹੜੀ ਹੈ ਉਹ ਇਹਨਾਂ ਨਹਿਰੀ ਪਾਣੀਆਂ ਦੇ ਸਿੰਚਾਈ ਦੇ ਉੱਤੇ ਹੀ ਡਿਪੈਂਡੈਂਟ ਹੈ, ਇਹਨਾਂ ਦੇ ਉੱਤੇ ਹੀ ਨਿਰਭਰ ਕਰਦੀ ਹੈ। ਤੇ ਜੇ ਇਹ ਪਾਣੀ ਰੋਕ ਲਏ ਜਾਣਗੇ ਤਾਂ ਉਸ ਦੀ ਖੇਤੀ ਨੂੰ ਕਾਫੀ ਵੱਡਾ ਨੁਕਸਾਨ ਵੀ ਦੇਖਣ ਨੂੰ ਮਿਲੇਗਾ। ਪਹਿਲਾਂ ਹੀ ਪਾਕਿਸਤਾਨ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹਨ, ਉੱਥੇ ਕੀਮਤਾਂ ਬਹੁਤ ਜ਼ਿਆਦਾ ਵਧੀਆਂ ਹੋਈਆਂ ਨੇ ਤੇ ਜੇ ਖੇਤੀ ਇਸ ਤਰੀਕੇ ਨਾਲ ਪ੍ਰਭਾਵਿਤ ਹੁੰਦੀ ਹੈ, ਉਸ ਦਾ ਹੋਰ ਬੁਰਾ ਅਸਰ ਪਾਕਿਸਤਾਨ ਦੇ ਲੋਕਾਂ ਦੇ ਉੱਤੇ ਪੈਣਾ ਵੀ ਲਾਜ਼ਮੀ ਹੈ। ਤਾਂ ਅਜਿਹੇ ਵਿੱਚ ਪਾਕਿਸਤਾਨ ਕੀ ਚੁੱਪਚਾਪ ਇਸ ਚੀਜ਼ ਨੂੰ ਝੱਲਦਾ ਰਹੇਗਾ, ਬਰਦਾਸ਼ਤ ਕਰ ਲਏਗਾ ਤੇ ਕੀ ਉਹ ਅਮਰੀਕਾ ਦੀ ਮਦਦ ਨਹੀਂ ਲਏਗਾ, ਜਿਵੇਂ ਕਿ ਪਹਿਲਾਂ ਸੀਜ਼ਫਾਇਰ ਕਰਨ ਦੇ ਵਿੱਚ ਲਈ ਸੀ ਕਿ ਭਾਰਤ ਦੇ ਉੱਤੇ ਦਬਾਅ ਬਣਾਇਆ ਜਾਏ ਕਿ ਉਹ ਇਹਨਾਂ ਪਾਣੀਆਂ ਨੂੰ ਨਾ ਰੋਕੇ, ਪਾਣੀ ਲੰਘਦੇ ਜਾਣ ਨੂੰ ਇਜਾਜ਼ਤ ਦੇ ਦੇਵੇ? ਕਿ ਇਸ ਤਰ੍ਹਾਂ ਦੀ ਕੋਸ਼ਿਸ਼ ਪਾਕਿਸਤਾਨ ਵੱਲੋਂ ਨਹੀਂ ਕੀਤੀ ਜਾਏਗੀ? ਪਹਿਲਾਂ ਹੀ ਇੱਕ ਤਰੀਕੇ ਨਾਲ ਚੀਨ ਵੱਲੋਂ ਬ੍ਰਹਮਪੁੱਤਰਾ ਦੇ ਪਾਣੀ ਨੂੰ ਰੋਕਣ ਦਾ ਹਵਾਲਾ ਦੇ ਕੇ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਜੇ ਭਾਰਤ ਇਸ ਪਾਣੀ ਨੂੰ ਰੋਕੇਗਾ ਤਾਂ ਉਧਰੋਂ ਚੀਨ ਬ੍ਰਹਮਪੁੱਤਰਾ ਦਾ ਪਾਣੀ ਵੀ ਰੋਕ ਲਏਗਾ। ਪਰ ਕਈ ਲੋਕ ਇਸ ਚੀਜ਼ ਨੂੰ ਨਹੀਂ ਸਮਝਦੇ ਕਿ ਇਹ ਜਿਹੜੇ ਬ੍ਰਹਮਪੁੱਤਰਾ ਤੇ ਡੈਮ ਬਣਾਏ ਜਾਣ ਦੀਆਂ ਗੱਲਾਂ ਨੇ, ਉਹ ਚੀਨ ਬਹੁਤ ਸਾਲ ਤੋਂ ਕਰ ਰਿਹਾ ਹੈ ਤੇ ਉੱਥੇ ਉਹ ਪ੍ਰੋਜੈਕਟ ਬਣਾ ਵੀ ਚੁੱਕਿਆ ਹੈ। ਡੈਮ ਮੁਕੰਮਲ ਹੋਣ ਦੇ ਕਿਨਾਰੇ ਨੇ ਜਾਂ ਮੁਕੰਮਲ ਵੀ ਹੋ ਚੁੱਕੇ ਨੇ। ਉਹਦਾ ਪਾਕਿਸਤਾਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਚੀਨ ਪਹਿਲਾਂ ਹੀ ਕਈ ਸਾਲ ਤੋਂ ਇਹ ਪਾਲਿਸੀ ਅਪਣਾ ਰਿਹਾ ਹੈ। ਉਸ ਦੇ ਵੱਲੋਂ ਬ੍ਰਹਮਪੁੱਤਰਾ ਤੇ ਡੈਮ ਬਣਾਏ ਜਾਣ ਦਾ ਕੰਮ ਕਾਫੀ ਸਾਲਾਂ ਤੋਂ ਚੱਲ ਰਿਹਾ ਸੀ। ਸੋ ਉਹਨੂੰ ਪਾਕਿਸਤਾਨ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾਣਾ ਚਾਹੀਦਾ। ਉਹ ਇੱਕ ਸਟੇਟਮੈਂਟ ਜ਼ਰੂਰ ਹੋ ਸਕਦੀ ਹੈ, ਪਰ ਉਹ ਪਹਿਲਾਂ ਤੋਂ ਹੀ ਕੰਮ ਚਾਲੂ ਸੀ। ਹੁਣ ਇਹ ਹੈ ਕਿ ਅਮਰੀਕਾ ਤੋਂ ਕੀ ਉਹ ਕਿਸ ਤਰ੍ਹਾਂ ਦਾ ਕੋਈ ਪ੍ਰੈਸ਼ਰ, ਕੋਈ ਦਬਾਅ ਭਾਰਤ ਦੇ ਉੱਤੇ ਬਣਾ ਸਕਦਾ ਹੈ ਜਿਸ ਨਾਲ ਭਾਰਤ ਨੂੰ ਆਪਣੇ ਫੈਸਲੇ ਬਦਲਣ ਦੇ ਵਿੱਚ ਮਜਬੂਰ ਹੋਣਾ ਪਵੇ। ਪਰ ਲੱਗਦਾ ਨਹੀਂ ਹੈ, ਕਿਉਂਕਿ ਭਾਰਤ ਸਰਕਾਰ ਨੇ ਆਪਣੇ ਇਰਾਦੇ ਬੜੇ ਸਾਫ਼ ਕਰ ਦਿੱਤੇ ਨੇ। ਜੋ amitshah ਵੱਲੋਂ ਬਿਆਨ ਦਿੱਤਾ ਗਿਆ ਹੈ, ਇਸ ਕੈਨਾਲ ਦਾ ਪ੍ਰੋਜੈਕਟ ਦਾ ਅਨਾਉਂਸਮੈਂਟ ਵੀ ਕੀਤੀ ਗਈ ਹੈ ਕਿ ਬਣਾਈ ਜਾ ਰਹੀ ਹੈ, ਉਸ ਤੋਂ ਨਹੀਂ ਲੱਗਦਾ ਕਿ ਭਾਰਤ ਕਦਮ ਪਿੱਛੇ ਚੱਕੇਗਾ, ਕਿਉਂਕਿ ਇਹ ਭਾਰਤ ਦੇ ਹਿੱਤ ਵਿੱਚ ਵੀ ਹੈ ਕਿ ਜਿਸ ਤਰੀਕੇ ਨਾਲ ਮੌਸਮ ਬਦਲ ਰਿਹਾ ਹੈ, ਪਾਣੀ ਦੀ ਕਮੀ ਮਹਿਸੂਸ ਇਸ ਏਰੀਏ ਦੇ ਵਿੱਚ ਹੋ ਰਹੀ ਹੈ ਤੇ ਇੱਥੇ ਵੀ ਖੇਤੀ ਨੂੰ ਪਾਣੀ ਦੀ ਜ਼ਰੂਰਤ ਪਏਗੀ ਹੀ ਪਏਗੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਪਏਗੀ। ਤਾਂ ਉਹਨਾਂ ਲੋੜਾਂ ਨੂੰ ਪੂਰਾ ਕਰਨ ਦੇ ਵਾਸਤੇ ਵੀ ਇਸ ਨਹਿਰ ਦਾ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਹੁਣ ਤੱਕ ਇਹ ਲੱਗ ਰਿਹਾ ਹੈ ਕਿ ਭਾਰਤ ਪਿੱਛੇ ਨਹੀਂ ਹਟੇਗਾ, ਆਪਣੇ ਕਦਮ ਪਿਛਾਂਹ ਨਹੀਂ ਚੱਕੇਗਾ। ਪ੍ਰੈਸ਼ਰ ਕਿਸੇ ਤਰੀਕੇ ਦਾ ਵੀ ਸ਼ਾਇਦ ਉਸ ਤੇ ਪਾਇਆ ਜਾਵੇ ਜਾਂ ਨਾ ਪਾਇਆ ਜਾਵੇ, ਇਹ ਕੰਮ ਪੂਰਾ ਕਰਨ ਦੇ ਲਈ ਹਜੇ ਤੱਕ ਸਰਕਾਰ ਬਜਿੱਦ ਲੱਗਦੀ ਹੈ। ਸੋ ਦੇਖਣਾ ਇਹ ਹੋਵੇਗਾ ਕਿ ਭਗਵੰਤ ਮਾਨ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ, ਉਹ ਨਹਿਰ ਪਹਿਲਾਂ ਬਣਦੀ ਹੈ, ਤਿਆਰ ਹੁੰਦੀ ਹੈ, ਜਾਂ ਫਿਰ ਜਿਹੜੀ ਇਹ ਕੇਂਦਰ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਇਹ ਨਹਿਰ ਪਹਿਲਾਂ ਬਣ ਕੇ ਤਿਆਰ ਹੁੰਦੀ ਹੈ, ਜਾਂ ਦੋਵੇਂ ਐਲਾਨ ਹੀ ਸਿਰਫ ਐਲਾਨ ਬਣ ਕੇ ਰਹਿ ਜਾਣਗੇ ਤੇ ਕਾਗਜ਼ਾਂ ਦੇ ਵਿੱਚ ਹੀ ਇਹ ਨਹਿਰਾਂ ਬਣਨਗੀਆਂ, ਜ਼ਮੀਨ ਦੇ ਉੱਤੇ ਇਹਨਾਂ ਦੇ ਉੱਪਰ ਕੋਈ ਕੰਮ ਨਹੀਂ ਹੋਊਗਾ। ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਫਿਲਹਾਲ ਪਲੜਾ ਕੇਂਦਰ ਸਰਕਾਰ ਦਾ ਥੋੜ੍ਹਾ ਭਾਰੀ ਲੱਗਦਾ ਹੈ, ਕਿਉਂਕਿ ਜਿਵੇਂ ਪੰਜਾਬ ਕੋਲ ਪੈਸੇ ਦੀ ਕਮੀ ਹੈ, ਕਮ ਸੇ ਕਮ ਕੇਂਦਰ ਕੋਲ ਤਾਂ ਪੈਸੇ ਦੀ ਕੋਈ ਕਮੀ ਨਹੀਂ ਹੈ। ਸੋ ਉਸ ਦੇ ਪ੍ਰੋਜੈਕਟ ਦਾ ਪਹਿਲਾਂ ਮੁਕੰਮਲ ਹੋਣ ਦੇ ਚਾਂਸ ਜ਼ਿਆਦਾ ਲੱਗ ਰਹੇ ਨੇ। ਪਰ ਫਿਰ ਵੀ ਦੇਖਦੇ ਹਾਂ ਮਾਲਵਾ ਨਹਿਰ ਬਣੇਗੀ ਜਾਂ ਫਿਰ ਇਹ ਨਹਿਰ ਜਿਹਦੇ ਵਿੱਚ ਪਾਣੀ ਪੰਜਾਬ ਤੋਂ ਲਿਆ ਨਹੀਂ ਜਾਏਗਾ ਬਲਕਿ ਪੰਜਾਬ ਨੂੰ ਦਿੱਤਾ ਜਾਏਗਾ, ਇਹ ਨਹਿਰ ਪਹਿਲਾਂ ਬਣ ਕੇ ਤਿਆਰ ਹੁੰਦੀ ਹੈ। ਸੋ ਜਦੋਂ ਤੱਕ ਇਹਨਾਂ ਦੇ ਉੱਤੇ ਹੋਰ ਕੋਈ ਖਬਰ ਨਹੀਂ ਆਉਂਦੀ, ਕੋਈ ਹੋਰ ਜਾਣਕਾਰੀ ਨਹੀਂ ਮਿਲਦੀ, ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ। ਧੰਨਵਾਦ।